ਹੈਲੋ ਗਾਇਸ, ਤੁਹਾਡਾ ਸਵਾਗਤ ਹੈ ਨਵੀਂ ਵੀਡੀਓ ਦੇ ਵਿੱਚ।
ਹਾਂਜੀ, ਹੋਰ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ। ਆਪਾਂ ਆਏ ਸੀ ਸਵੇਰ ਸਵੇਰ ਪੱਠੇ ਲੈਣ ਤੇ ਆਜੋ ਨਾਲੇ ਪੱਠੇ ਵੱਢਦੇ ਆ, ਨਾਲੇ ਦਿਖਾਉਂਦੇ ਆ ਤੁਹਾਨੂੰ। ਵਾਹਿਆ ਸੀ ਜਿਹੜਾ ਪਨੀਰੀ ਨੂੰ ਆਹ ਤਿਆਰ ਕਰਨਾ, ਇਹ ਬਾਹਤਾ ਸੀਗਾ। ਇਹ 'ਚ ਸੀਗੇ ਆਪਣੇ ਕਰਚੇ ਜੇ ਵਿੱਚ ਹੀ ਵਾਹਿਆ ਸਰੋਂ ਦੇ। ਇੱਧਰ ਪੱਠੇ ਸੀ, ਇੱਥੇ ਛੋਲੇ ਸੀਗੇ, ਮਟਰ ਸੀ। ਥਾਂ ਦਿੱਤਾ ਬਾਹ, ਇਹ ਵਾਹ ਕੇ ਰੌਣੀ ਕਰਤੀ। ਨਾਲ ਜਿਹੜਾ ਕੁਛ ਹਰਾ ਹੁਰਾ ਹੋਣਾ ਉਹ ਆਊ। ਬਸ ਕੱਲ੍ਹ ਕੁੱਲ ਨੂੰ ਬੱਤ ਆਜੂ ਤੇ ਵਾਹ ਕੇ ਇਹਨੂੰ ਕਰ ਲਾਂਗੇ ਤਿਆਰ। ਤੇ ਬਾ ਫਿਰ ਬਾਰਾਂ ਤੇਰਾਂ ਤਰੀਕ ਤਾਈਂ ਪਨੀਰੀ ਬੀਜ ਦਾਂਗੇ। ਤੇ ਉਧਰ ਆਪਣੇ ਪੱਠੇ ਆ, ਉਹਦੇ ਕਾਚੜਾ ਗਾ ਉਧਰ, ਉਹ ਦੂਜਾ ਜਿਹੜਾ ਗੰਨਾ ਘਾਹ ਜਿਹਾ ਹੁੰਦਾ ਉਹਨੂੰ ਵੱਢਦੇ ਆ। ਤੇ ਆਜੋ ਅੱਜ ਭਿੰਡੀਆਂ ਦੀ ਵੀ ਆਪਾਂ ਤੋੜਦੇ ਆ ਦੂਜੀ ਤੜਾਈ। ਇੱਕ ਦਿਨ ਅੱਗੇ ਲੈ ਗਈ, ਥੋੜ੍ਹੀਆਂ ਜਿਹੀਆਂ ਹੋ ਗਈਆਂ ਸੀ ਅੱਧਾ ਕਿਲੋ, ਤੇ ਅੱਜ ਫੇਰ ਤੋੜਦੇ ਆ। ਭਿੰਡੀਆਂ ਦੀ ਤੜਾਈ ਕਰਦੇ ਆ। ਤੇ ਪਹਿਲਾਂ ਵੀ ਇੱਕ ਦਿਨ ਤੋੜ ਲਈਆਂ ਸੀ, ਅੱਜ ਵੀ ਤੋੜਦੇ ਆ। ਅੱਜ ਵਾਧਾ ਭੋਰਾ ਥੋੜੀਆਂ ਜਿਹੀਆਂ, ਉਹਦੇ ਦਾ ਅੱਧਾ ਕਿਲੋ ਹੋਈਆਂ, ਅੱਜ ਹੋ ਜਾਣਗੀਆਂ ਕਿਲੋ ਕੁ, ਕਿਲੋ ਡੇਢ ਕਿਲੋ। ਤੇ ਆਪਣੇ ਐ ਲੰਮੇ ਖਾਲ ਤੇ ਹੀ ਆ ਇਹ ਭਿੰਡੀਆਂ ਦੇ ਸਿਰੇ ਤਾਂ ਹੀ ਲੱਗੀਆਂ, ਕਿੱਲੇ ਕਿੱਲਾ ਸਵਾ ਕਿੱਲੇ ਦੇ ਮੱਥੇ ਤੇ ਥੱਲੇ ਹਲਦੀ ਆ ਇਹਨਾਂ ਦੀ, ਤੇ ਵਾ ਤੋੜੀ ਜਾਂਦੇ ਆ। ਤੇ ਹੋਈਆਂ ਇਹ ਬਹੁਤ ਉਹਦੇ ਕਹਿਣ ਨੂੰ ਖਾਲ ਪਾਣੀ ਨਾਲ ਭਰ ਭਰ ਕੇ, ਕਿਉਂਕਿ ਗਰਮੀ 'ਚ ਪਹਿਲਾਂ ਪਾਣੀ ਲਾਈਟ ਉਦੋਂ ਘੱਟ ਆਉਂਦੀ ਸੀਗੀ, ਸਵੇਰੋਂ ਆ ਕੇ ਭਰਨਾ ਪੈਂਦਾ ਸੀਗਾ, ਖਾਲ ਭਰ ਦਿੰਦੇ ਸੀ। ਇਹ ਖਾਲ ਤੀ ਆ, ਥੱਲੇ ਇਹਦੇ ਹਲਦੀ ਆ, ਤੇ ਹੋ ਗਈਆਂ ਬਹੁਤ ਸੋਹਣੀਆਂ ਇਹ। ਤੇ ਨਾਲੇ ਆਏ ਪੱਠੇ ਵੱਢਦੇ ਆ, ਤੁਹਾਨੂੰ ਦਿਖਾਉਂਦੇ ਆ। ਹਾਂਜੀ, ਨਾਲੇ ਅੱਜ ਦੂਜੀ ਤੜਾਈ ਕੀਤੀ ਆ ਤੇ ਕਿਲੋ ਡੇਢ ਕਿਲੋ ਟੁੱਟ ਗਈਆਂ ਤੇ ਵਧੀਆ ਉਤਰਨ ਲੱਗ ਗਈਆਂ। ਜਾਣੀ ਕਿ ਹੈ ਤਾਂ ਇਹ ਸਾਡਾ ਬੀਜ ਦੇਸ ਕੋਈ ਸੀ, ਜਾਣੀ ਕਿ ਜਾਣੀ ਕਿ ਉਹ ਬੂਟੇ ਵਧੀਆ, ਜਾਣੀ ਕਿ ਹੈ ਇਹ ਫਿਰ ਵੀ ਜਾਣੀ ਕਿ ਵਧਣ ਜੇ ਵਾਲੇ ਨਹੀਂ, ਜਿਹੜੇ ਬਾਹਲੇ ਵਾਝੇ ਜਾਂਦੇ ਉਹਨਾਂ ਨੂੰ ਨਹੀਂ ਬਾਹਲਾ ਪੈਂਦਾ, ਠੀਕ ਹੀ ਕੱਦ ਜੇ ਕਰਨ ਵਾਲੇ ਆ। ਜਾਣੀ ਕਿ ਅਸੀਂ ਐਤਕੀ ਪਹਿਲੀ ਵਾਰੀ ਕੀਤੀਆਂ ਲਾਈਆਂ, ਜਾਣੀ ਕਿ ਖਾਲ ਤੇ ਥੱਲੇ ਇਹਦੇ ਹਲਦੀ ਆ, ਹਲਦੀ ਵਿੱਚ ਵਿੱਚ ਹਰੀ ਆਉਂਦੀ ਹੁੰਦੀ ਆ ਉਧਰਲੇ ਖਾਲ ਤੇ ਮਗਰਲੇ ਤੇ, ਇਹਦੇ ਵੀ ਵਿੱਚ ਵਿੱਚ ਨਿਕਲਦੇ ਆਉਂਦੇ ਆ ਟੂਸੇ ਜੇ ਹਲਦੀ ਦੇ, ਜਾਣੀ ਕਿ ਵਧੀਆ ਹਰੀ ਹੋ ਆਈ। ਅਸੀਂ ਵੀਡੀਓ ਨੂੰ ਇੱਥੇ ਹੀ ਲੱਗੇ ਆ ਸਮਾਪਤ ਕਰਨ।
ਸਾਡੇ YouTube channel, Facebook page ਨੂੰ ਲਾਈਕ ਤੇ ਸਬਸਕ੍ਰਾਈਬ ਤੇ ਸ਼ੇਅਰ ਤੇ ਫੋਲੋ ਜ਼ਰੂਰ ਕਰੋ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।